ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਤੁਹਾਨੂੰ ਦੇ ਦਈਏ ਨਵੀਂ ਅਪਡੇਟ ਵੀ ਜਰਗ ਦਾ ਜਿਹੜਾ ਮੇਲਾ ਆ ਗਿਆ ਤੇ ਅਠਾਰਾਂ ਮਾਰਚ ਨੂੰ ਇਹ ਮੇਲਾ ਲੱਗ ਰਿਹਾ। ਤੇ ਆਪਾਂ ਪਹੁੰਚੇ ਆ ਜਰਗ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵਿੱਚ ਕਿੰਨੀਆਂ ਕੁ ਤਿਆਰੀਆਂ ਜਿਹੜੀ ਮੇਲੇ ਦੀਆਂ ਹੋ ਗਈਆਂ। ਤੇ ਜਰਗ ਦਾ ਬਹੁਤ ਫੇਮਸ ਮੇਲਾ, ਸਾਰਿਆਂ ਨੂੰ ਤਕਰੀਬਨ ਪਤਾ ਹੀ ਆ। ਤੇ ਆਪਾਂ ਤੁਹਾਨੂੰ ਅਠਾਰਾਂ ਮਾਰਚ ਨੂੰ ਮੇਲਾ ਸਾਰਾ ਦਿਖਾਵਾਂਗੇ ਤੇ ਚੱਲਦੇ ਹਾਂ ਹੁਣ ਤੁਹਾਨੂੰ ਆਪਾਂ ਮੇਲੇ ਦੀ ਸਾਰੀਆਂ ਤਿਆਰੀਆਂ ਦਿਖਾਉਂਦੇ ਹਾਂ। ਲਓ ਜੀ, ਆਪਾਂ ਪਹੁੰਚੇ ਤੀ ਪਿੰਡ ਜਰਗ, ਜਿਹੜਾ ਕਿ ਖੰਨੇ ਸ਼ਹਿਰ ਦੇ ਬਿਲਕੁਲ ਨੇੜੇ ਪੈ ਜਾਂਦਾ ਜਰਗ। ਤੇ Jarg da mela ਜਿਹੜਾ ਆ ਚੁੱਕਿਆ ਤੇ ਜਰਗ ਦੇ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਤੇ ਪਹਿਲਾ ਮੇਲਾ ਲੱਗ ਰਿਹਾ ਅਠਾਰਾਂ ਮਾਰਚ ਨੂੰ ਤੇ ਹਰੇ ਮੰਗਲਵਾਰ ਨੂੰ ਲੱਗੂਗਾ ਮੇਲਾ ਇਹ। ਮੰਨ ਲਾ ਕਿ ਅਠਾਰਾਂ ਮਾਰਚ ਦਾ ਜਿਹੜਾ ਮੰਗਲਾ ਮੰਗਲਵਾਰ ਆ ਰਿਹਾ, ਉਦਣ ਇਹ ਮੇਲਾ ਲੱਗ ਰਿਹਾ। ਤੇ ਬਾਕੀ ਇਸ ਤੋਂ ਅਗਲਾ ਜਿਹੜਾ ਮੰਗਲਵਾਰ ਆਊਗਾ ਉਹਨੂੰ ਫਿਰ ਇਹ ਮੇਲਾ ਭਰੂਗਾ ਤੇ ਉਸ ਤੋਂ ਅਗਲਾ ਮੰਗਲਵਾਰ ਭਰੂਗਾ। ਤੇ ਬਾਕੀ ਇੱਧਰ ਦੁਕਾਨਾਂ ਲੱਗ ਚੁੱਕੀਆਂ ਨੇ ਮਠਿਆਈ ਦੇ, ਤੁਸੀਂ ਦੇਖ ਸਕਦੇ ਹੋ। ਬਾਕੀ ਉਹਦਾ ਚੰਡੋਲ ਵਗੈਰਾ ਹਨਾ, ਬਾਕੀ ਮੈਂ ਨਾਲ ਕਲਿੱਪਾਂ ਚਕਾ ਚਲਾ ਦੂੰਗਾ ਨਾਲ, ਤੇ ਤੁਸੀਂ ਦੇਖ ਲਿਓ ਵੀ ਐਵੇਂ ਇਹ ਮੇਲਾ ਭਰਦਾ ਸਾਰਾ। ਤੇ ਬਹੁਤ ਦੂਰੋਂ ਦੂਰੋਂ ਸੰਗਤ ਇੱਥੇ ਆਉਂਦੀ ਆ। ਤੇ ਸਾਹਮਣੇ ਆਪਾਂ ਮੰਦਿਰ 'ਤੇ ਵੀ ਚੱਲਦੇ ਹਾਂ। ਤੇ ਆਹ ਤੁਸੀਂ ਦੇਖ ਸਕਦੇ ਹੋ ਨਾ ਇੱਧਰ, ਲਓ ਜੀ। ਤੇ ਇੱਧਰ ਸਾਰਾ ਚੰਡੋਲ ਵਗੈਰਾ ਹਨਾ ਸਾਰੇ, ਤੇ ਇੱਧਰ ਦੁਕਾਨਾਂ ਵਗੈਰਾ ਸਾਰੀਆਂ ਲੱਗਣਗੀਆਂ ਇੱਥੇ ਸਾਰੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆਹ ਇੱਧਰ ਦੁਕਾਨਾਂ ਲੱਗਣਗੀਆਂ ਨਾ ਸਾਰੀਆਂ, ਇੱਥੇ ਚੰਡੋਲ ਲੱਗਣਗੇ। ਲਓ ਜੀ, ਤੇ ਅਠਾਰਾਂ ਮਾਰਚ ਨੂੰ ਜਿਹੜਾ ਮੇਲਾ ਲੱਗ ਰਿਹਾ ਹੈ। ਤੇ ਬਾਕੀ ਤੁਹਾਨੂੰ ਅੰਦਰੋਂ ਵੀ ਦਿਖਾਉਂਦੇ ਆ ਤਿਆਰੀਆਂ ਸਾਰੀਆਂ ਆਪਾਂ। ਲਓ ਜੀ, ਤੇ ਮੌਸਮ ਵੀ ਵੈਸੇ ਵਧੀਆ ਹੋ ਗਿਆ ਕਿਉਂਕਿ ਗਰਮੀ ਇੱਕਦਮ ਕਾਫੀ ਹੋ ਗਈ। ਤੇ ਇੱਧਰ ਦੁਕਾਨਾਂ ਵਗੈਰਾ ਲੱਗਣਗੀਆਂ, ਚੰਡੋਲ ਵਗੈਰਾ ਹਨਾ, ਜਿਵੇਂ ਆਹ ਚਿਣੇ ਹੋਏ ਨੇ ਫੱਟੇ ਵਗੈਰਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਚੱਲਦੇ ਹਾਂ ਅੱਗੇ। ਤੇ ਆਹ ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ ਮੇਲੇ ਦੀਆਂ, ਤੁਸੀਂ ਦੇਖ ਸਕਦੇ ਹੋ ਨਾ। ਤੇ ਇੱਧਰ ਸਾਰੀਆਂ ਦੁਕਾਨਾਂ ਲੱਗਣਗੀਆਂ। ਤੇ ਬਹੁਤ ਫੇਮਸ ਮੇਲਾ, ਤੁਸੀਂ ਪੜ੍ਹਿਆ ਵੀ ਹੋਊਗਾ ਮੇਲੇ ਬਾਰੇ ਹਨਾ ਸਾਰਾ, Jarg da mela. ਤੇ ਆਹ ਸਾਰੀਆਂ ਤਿਆਰੀਆਂ ਚੱਲ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਮੰਦਿਰ ਦੇ ਬਿਲਕੁਲ ਨੇੜੇ ਆ ਗਏ। ਲਓ, ਤੇ ਆਹ ਸਾਰੀਆਂ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ।
ਆ ਤੁਹਾਡੇ ਨਾਲ ਮੈਂ ਪੁਰਾਣੇ ਮੇਲੇ ਦੇ ਕੁਝ ਵੀਡੀਓ ਸਾਂਝੀ ਕਰ ਰਿਹਾ ਤੇ ਐਵੇਂ ਸਾਰੀਆਂ ਤੁਹਾਨੂੰ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਆਹ ਸਾਰਾ ਤੁਹਾਨੂੰ ਜਿਹੜਾ ਸਮਾਨ ਮਿਲ ਜੂ, ਜਿਵੇਂ ਤੁਸੀਂ ਇਹ ਦੇਖ ਸਕਦੇ ਹੋ ਨਾ, ਸਾਰੇ ਜਵੈਲਰੀ ਹੋ ਗਈ ਜਾਂ ਮੰਨ ਲਓ ਹੋਰ ਕਾਫੀ ਖੇਡਾਂ ਹੋ ਗਈਆਂ ਜਿਵੇਂ, ਬਾਕੀ ਹੋਰ ਵੀ ਕਾਫੀ ਜਿਹੜੀਆਂ ਦੁਕਾਨਾਂ ਨੇ ਉਹ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਜਿਵੇਂ ਤੁਸੀਂ ਦੇਖ ਸਕਦੇ ਹੋ ਬਹੁਤ ਇਕੱਠ ਹੁੰਦਾ ਤੇ ਪੰਜਾਬ ਦਾ ਬਹੁਤ ਫੇਮਸ ਮੇਲਾ Mela jarg da, ਤੇ ਜਿਹੜਾ ਕਿ ਅਠਾਰਾਂ ਮਾਰਚ ਨੂੰ ਲੱਗ ਰਿਹਾ ਦੋ ਹਜ਼ਾਰ ਪੱਚੀ। ਤੇ ਵੀਡੀਓ ਪਾਉਣ ਦਾ ਮਕਸਦ ਆਪਣਾ ਇਹੀ ਸੀ ਵੀ ਬਾਕੀ ਤੁਹਾਨੂੰ ਆਪਾਂ ਇੱਕ ਦੱਸ ਦਈਏ ਵੀ ਆਹ ਤਰੀਕ ਨੂੰ ਐਗਜ਼ੈਕਟ ਜਿਹੜਾ ਮੇਲਾ ਲੱਗ ਰਿਹਾ, ਕਿਉਂਕਿ ਕਈ ਆਪਣੇ ਭੈਣ ਭਰਾਵਾਂ ਨੂੰ ਨਹੀਂ ਪਤਾ ਹੁੰਦਾ ਤਾਂ ਉਹਨਾਂ ਨੂੰ ਪਤਾ ਲੱਗ ਜੂ ਵੀ ਅਠਾਰਾਂ ਮਾਰਚ ਨੂੰ ਜਿਹੜਾ ਮੇਲਾ ਉਹ ਲੱਗ ਰਿਹਾ। ਬਾਕੀ ਤੁਸੀਂ ਇਹ ਦੇਖ ਸਕਦੇ ਹੋ ਦੁਕਾਨਾਂ ਸਾਰੀਆਂ ਹੈ ਨਾ, ਜਿਵੇਂ ਪਰਸ ਹੋ ਗਏ, ਜਿਵੇਂ ਅੱਗੇ ਹੈ ਨਾ ਰੁਮਾਲਾਂ ਹੋ ਗਈਆਂ, ਕਾਫੀ ਹੋਰ ਵੀ ਕ- ਕਾਫੀ ਕੁਛ ਤੁਹਾਨੂੰ ਜਿਹੜਾ ਮੇਲੇ 'ਚੋਂ ਦੇਖਣ ਨੂੰ ਮਿਲ ਜੂ ਜੋ ਆਮ ਮੇਲਿਆਂ 'ਚ ਹੁੰਦਾ ਹੈ ਨਾ। ਅਤੇ ਇਕੱਠ ਬਹੁਤ ਹੁੰਦਾ, ਆਪਾਂ ਤੁਹਾਨੂੰ ਇਕੱਠ ਦੀ ਇੱਕ ਵਿਊ ਕਲਿੱਪ ਦਿਖਾਵਾਂਗੇ ਅੱਗੇ ਜਾ ਕੇ ਹੈ ਨਾ ਵੀ ਕਿੰਨਾ ਇਕੱਠ ਇਹ ਮੇਲੇ 'ਚ ਹੁੰਦਾ। ਅਤੇ ਦੂਜਾ ਮੇਲਾ ਮੇਲਾ ਸ਼ਾਇਦ ਵੱਧ ਭਰੂਗਾ ਅਤੇ ਇਹ ਘੱਟ ਭਰੂਗਾ। ਅਤੇ ਦੂਜਾ ਮੇਲਾ ਜਿਹੜਾ ਇਹ ਤੋਂ ਅਗਲਾ ਮੰਗਲਵਾਰ ਆਊਗਾ, ਉਹ ਮੇਲਾ ਉਹ ਮੰਗਲਵਾਰ ਨੂੰ ਲੱਗੂਗਾ, ਤਾਂ ਉਹ ਮੇਲ- ਮੇਲਾ ਇਹਨੂੰ ਵੱਧ ਭਰੂਗਾ। ਬਾਕੀ ਅੱਗੇ ਤੁਹਾਨੂੰ ਹੋਰ ਦਿਖਾਉਂਦੇ ਹਾਂ ਮਠਿਆਈ ਦੀਆਂ ਹੈ ਨਾ, ਸਾਰੀਆਂ ਮਠਿਆਈ ਤੁਹਾਨੂੰ ਦਿਖਾਵਾਂਗੇ ਦੁਕਾਨਾਂ ਸਾਰੀਆਂ। ਪਹਿਲਾਂ ਤੁਸੀਂ ਆਹ ਸਾਰੀਆਂ ਦੁਕਾਨਾਂ ਦੇਖ ਲਓ। ਅਤੇ ਅਠਾਰਾਂ ਮਾਰਚ ਨੂੰ ਪਿੰਡ ਜਰਗ ਅਤੇ ਖੰਨੇ ਤੋਂ ਮਲੇਰਕੋਟਲਾ ਰੋਡ 'ਤੇ ਇਹ ਪਿੰਡ ਆ, ਪਿੰਡ ਜਰਗ। ਅਤੇ ਬਾਕੀ ਅੱਗੇ ਮਠਿਆਈ ਦੀ ਆ ਗਈਆਂ ਨਾ ਸਾਰੀਆਂ। ਅਤੇ ਐਵੇਂ ਅੱਜ ਮੈਂ ਜਲੇਬੀਆਂ ਕੱਢਦੇ ਨੇ ਤਾਜ਼ੀਆਂ ਤਾਜ਼ੀਆਂ। ਲਓ ਵੀ, ਬਾਕੀ ਅੱਗੇ ਦੇਖੋ ਸਾਰੇ। ਅਤੇ ਐਵੇਂ ਤੁਹਾਨੂੰ ਸਾਰੀਆਂ ਦੁਕਾਨਾਂ, ਬਰਫੀ ਹੋ ਗਈ, ਜਿਵੇਂ ਪਕੌੜੇ ਹੋ ਗਏ ਹੈ ਨਾ, ਗੋਭੀ ਵਾਲੇ ਹੋ ਗਏ, ਸਾਰੇ ਐਵੇਂ ਤੁਹਾਨੂੰ ਮਿਲ ਜਾਣਗੇ। ਬਾਕੀ ਤੁਹਾਨੂੰ ਚੰਡੋਲ ਵੀ ਆਪਾਂ ਦਿਖਾਵਾਂਗੇ। ਅਤੇ ਇਹ ਜਿਹੜੀ ਕਲਿੱਪਾਂ ਨੇ ਪੁਰਾਣੇ ਮੇਲੇ ਦੀਆਂ ਨੇ ਅਤੇ ਐਵੇਂ ਸਾਰਾ ਮੇਲਾ ਹੁੰਦਾ, ਤੁਹਾਨੂੰ ਇੱਕ ਵਿਊ ਮਿਲ ਜੂਗਾ ਜਿਹੜੇ ਮੰਨ ਲਾ ਨਹੀਂ ਕਦੇ ਮੇਲੇ 'ਤੇ ਆਏ ਜਾਂ ਜਿਨ੍ਹਾਂ ਨੇ ਨਹੀਂ ਦੇਖਿਆ।
ਲਓ ਜੀ, ਆਪਾਂ ਮੰਦਿਰ 'ਚ ਆ ਗਏ ਤੇ ਟੇਕਦੇ ਆਪਾਂ ਮੱਥਾ। ਆ ਤੁਸੀਂ ਦੇਖ ਸਕਦੇ ਹੋ ਇੱਧਰ ਸਾਰੀਆਂ ਤਿਆਰੀਆਂ ਚੱਲਦੀਆਂ ਨੇ ਤੇ ਆ ਜਾਓ ਚੱਲਦੇ ਹਾਂ ਅੰਦਰ। ਤੇ ਹੁਣ ਆਪਾਂ ਟੇਕਦੇ ਹਾਂ ਮੱਥਾ। ਤੇ ਬਾਕੀ ਇੱਧਰ ਰੰਗ ਵਗੈਰਾ ਹੋ ਰਿਹਾ ਸਾਰਾ, ਤੁਸੀਂ ਦੇਖ ਸਕਦੇ ਹੋ। ਲੜੀਆਂ ਵਗੈਰਾ ਲੱਗ ਚੁੱਕੀਆਂ ਨੇ ਹਨਾ ਜਿਵੇਂ ਸਾਰੀਆਂ। ਲਓ ਜੀ, ਲਓ ਵੀ ਮੰਦਿਰ 'ਚ ਆ ਗਏ ਆਪਾਂ।
ਰੋਟੀ ਉਹ ਤੋਂ ਬਾਅਦ ਹੀ ਖਾਂਦੇ ਸੀ।
ਮੰਦਿਰ 'ਚੋਂ ਆਪਾਂ ਆ ਗਏ ਬਾਹਰ ਤੇ ਇੱਧਰ ਮਾਤਾ ਕਾਲੀ ਜੀ ਦਾ ਮੰਦਿਰ। ਤੇ ਇੱਧਰ ਮਾਤਾ ਜੀ ਦੀ ਜੋਤ। ਲਓ ਵੀ, ਬਾਕੀ ਤੁਸੀਂ ਦੇਖ ਸਕਦੇ ਹੋ ਤਿਆਰੀਆਂ ਪੂਰੀਆਂ ਜ਼ੋਰਾਂ ਤੇ ਚੱਲਦੀਆਂ ਨੇ। ਲਓ ਵੀ ਤੁਹਾਨੂੰ ਦਿਖਾ ਦਈਏ ਇੱਧਰੋਂ ਵੀ ਸਾਰਾ। ਤੇ ਇੱਧਰ ਚੱਲਦੇ ਹਾਂ। ਲਓ ਵੀ ਅੱਗੇ ਆ ਗਏ ਆਪਾਂ ਤੇ ਦਰਗਾਹ ਬਾਬਾ ਫਰੀਦ ਜੀ, ਮੰਦਿਰ ਮਾਤਾ ਨਿੱਕੀ ਬਸਤੀ ਜੀ। ਤੇ ਇੱਧਰ ਵੀ ਤਿਆਰੀਆਂ ਦੇਖ ਸਕਦੇ ਹੋ ਸਾਰੀਆਂ ਨਾ ਚੱਲਦੀਆਂ ਨੇ ਮੇਲੇ ਦੀਆਂ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਅਠਾਰਾਂ ਮਾਰਚ ਨੂੰ ਜਿਹੜਾ ਮੇਲਾ ਲੱਗ ਰਿਹਾ। ਲਓ ਵੀ ਆ ਗਏ ਆਪਾਂ ਅੱਗੇ।
ਲਓ ਜੀ, ਆਹ ਤੁਹਾਨੂੰ ਦਿਖਾਉਂਦੇ ਇੱਕ ਪੁਰਾਣੀ ਕਲਿੱਪ ਚੰਡੋਲ ਦੀ, ਝੂਲਿਆਂ ਦੀ ਹੈ ਨਾ। ਐਵੇਂ ਚੰਡੋਲ ਮਿਲ ਜਾਣਗੇ, ਐਵੇਂ ਬੱਚੇ ਦੀ ਬਹੁਤ ਸਾਰੀ ਐਕਟੀਵਿਟੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਅਤੇ ਦੂਜਾ ਮੇਲਾ ਵੱਧ ਭਰੂਗਾ, ਐਵੇਂ ਕਿਸ਼ਤੀ ਹੋਊਗੀ। ਬਾਕੀ ਅੱਗੇ ਉਹ ਚੰਡੋਲ ਚੱਲਦਾ, ਚੰਡੋਲ ਹੋਊਗਾ ਨਾ। ਅਤੇ ਐਵੇਂ ਸਾਰਾ ਤੁਹਾਨੂੰ ਜਿਹੜੇ ਇੱਥੇ ਐਕਟੀਵਿਟੀ ਉਹ ਦੇਖਣ ਨੂੰ ਮਿਲ ਜੂਗੀ। ਅਤੇ ਬਾਕੀ ਜਿਵੇਂ ਤੁਸੀਂ ਦੇਖ ਸਕਦੇ ਹੋ ਸਾਰਾ। ਅਤੇ ਆਪਾਂ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾ ਤੇ, ਆਪਾਂ ਮੱਥਾ ਵੀ ਟੇਕ ਲਿਆ। ਅਤੇ ਬਾਕੀ ਤੁਸੀਂ ਆ ਸਕਦੇ ਹੋ ਮੰਗਲਵਾਰ ਨੂੰ, ਅਠਾਰਾਂ ਮਾਰਚ ਨੂੰ ਵੀ ਇਹ ਮੇਲਾ ਲੱਗ ਰਿਹਾ। ਅਤੇ ਅਗਲਾ ਮੇਲਾ ਯਾਨੀ ਵੱਧ ਭਰੂਗਾ ਅਤੇ ਅਗਲੇ ਮੰਗਲਵਾਰ ਦਾ ਇਹ ਯਾਨੀ ਘੱਟ ਭਰੂਗਾ। ਅਤੇ ਬਾਕੀ ਆਹ ਮਿੱਕੀ ਮਾਊਸ ਹੋ ਗਏ ਬੱਚਿਆਂ ਦੇ ਜਿਵੇਂ ਨਾ।
ਐਵੇਂ ਬਹੁਤ ਸਾਰੀ ਐਕਟੀਵਿਟੀ ਤੁਹਾਨੂੰ ਜਿਹੜੀ ਇੱਥੇ ਉਹ ਦੇਖਣ ਨੂੰ ਮਿਲ ਜੂ, ਜਿਵੇਂ ਤੁਸੀਂ ਸਾਰਾ ਦੇਖ ਸਕਦੇ ਹੋ। ਲਓ ਜੀ, ਅਤੇ ਬਾਕੀ ਹੋਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਹੈ ਨਾ, ਕਿਸ਼ਤੀ ਦਿਖਾਉਂਦੇ ਹਾਂ, ਬਾਕੀ ਹੋਰ ਵੀ ਜਿਹੜੇ ਝੂਲੇ ਨੇ ਉਹ ਤੁਹਾਨੂੰ ਦਿਖਾਵਾਂਗੇ। ਜਿਵੇਂ ਆ ਇੱਧਰ ਕਿਸ਼ਤੀ ਚੱਲਦੀ ਹੈ ਨਾ, ਉੱਧਰ ਛੋਟੀ ਚੱਲਦੀ ਆ, ਆਹ ਬੱਚਿਆਂ ਵਾਸਤੇ ਹੋ ਗਈ ਜਿਵੇਂ। ਐਵੇਂ ਸਾਰੀ ਐਕਟੀਵਿਟੀ ਤੁਹਾਨੂੰ ਵੀਡੀਓ ਦੇਖਣ ਨੂੰ ਮਿਲ ਜੂ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਕਿਹੜੇ ਕਿਹੜੇ ਮੇਲੇ 'ਤੇ ਆ ਰਹੇ ਆ ਅਤੇ ਕਿੰਨੀ ਕਿੰਨੀ ਤਰੀਕ ਨੂੰ ਆ ਰਹੇ, ਆਹ ਮੇਲੇ ਨੂੰ ਆ ਰਹੇ ਜਾਂ ਅਗਲੇ ਮੇਲੇ ਨੂੰ ਆ ਰਹੇ ਆ, ਹੈ ਨਾ। ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇਹ ਵੀ ਕਮੈਂਟ ਕਰਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ ਅਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਤੁਹਾਨੂੰ ਦਿਖਾਵਾਂਗੇ Jarg da mela ਸਾਰਾ, ਅਤੇ ਆਹ ਮੰਗਲਵਾਰ ਵਾਲਾ ਦਿਖਾਵਾਂਗੇ ਅਤੇ ਉਹ ਤੋਂ ਅਗਲੇ ਮੰਗਲਵਾਰ ਵਾਲਾ ਵੀ ਦਿਖਾਵਾਂਗੇ। ਅਤੇ ਅਗਲੇ ਮੰਗਲਵਾਰ ਵਾਲਾ ਮੇਲਾ ਵੱਧ ਭਰੂਗਾ, ਉਹ 'ਤੇ ਇਕੱਠ ਵੱਧ ਹੋਊਗਾ। ਬਾਕੀ ਤੁਹਾਨੂੰ ਆਪਾਂ ਇੱਕ ਵਿਊ ਦੇ ਦਾਂਗੇ ਇਕੱਠ ਦਾ ਵੀ ਕਿੰਨਾ ਇਕੱਠ ਹੁੰਦਾ, ਤੁਹਾਨੂੰ ਉਹ ਵੀ ਆਪਾਂ ਕਲਿੱਪ ਇੱਕ ਐਂਡ 'ਤੇ ਚਲਾ ਦਿੰਦੇ ਹਾਂ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਅਤੇ ਆਹ ਚੰਡੋਲ ਹੋ ਗਿਆ ਜਿਵੇਂ ਹੈ ਨਾ। ਅਤੇ ਹੁਣ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਕਿੰਨਾ ਇਕੱਠ ਹੁੰਦਾ, ਇੱਕ ਪੁਰਾਣੀ ਕਲਿੱਪ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਅਤੇ ਬਹੁਤ ਇਕੱਠ ਹੁੰਦਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਤੁਸੀਂ ਆ ਸਕਦੇ ਹੋ ਜੀ ਹੈ ਨਾ। ਅਤੇ ਬਾਕੀ ਜੇ ਵੀਡੀਓ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅਤੇ ਬਾਕੀ ਆਪਾਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਸਾਰਾ ਜਿਹੜਾ ਮੇਲਾ ਜਰਗ ਦਾ ਦਿਖਾਵਾਂਗੇ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੋ ਹੈ ਨਾ। ਅਤੇ ਕੋਈ ਸ਼ਹਿਰ ਤੋਂ ਦੇਖਦਾ ਹੋਊਗਾ, ਕੋਈ ਬਾਹਰੋਂ ਦੇਖਦਾ ਹੋਊਗਾ, ਕੋਈ ਕਿਸੇ ਪਿੰਡ ਤੋਂ ਦੇਖਦਾ ਹੋਊਗਾ ਨਾ, ਕਿਤੋਂ ਵੀ ਤੁਸੀਂ ਵੀਡੀਓ ਦੇਖਦੇ ਹੋ ਤਾਂ ਕਮੈਂਟ ਜ਼ਰੂਰ ਕਰਿਓ।
ਬਾਕੀ ਇੱਧਰ ਵੀ ਸਾਰੇ ਚੰਡੋਲ, ਝੂਲੇ, ਕਿਸ਼ਤੀਆਂ ਇਹ ਜਗ੍ਹਾ ਤੇ ਲੱਗਦੇ ਹੁੰਦੇ ਆ ਤੇ ਲੱਗ ਜਾਣਗੇ ਬਸ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ।